ਦਾ ਸਨਮਾਨ ਜਿਹੜਾ ਸ਼੍ਰੀ ਜੰਗੀ ਲਾਲ ਜੀ, ਉਹਨਾਂ ਦਾ ਸਨਮਾਨ ਜਿਹੜਾ ਉਹ ਇੱਕ ਸ਼ਾਲ ਦੇ ਕੇ ਕਰ ਰਿਹਾ ਹੈ ਰਾਜਨ ਜੀ, ਔਰ ਸਾਡੀ ਜ਼ਿਲ੍ਹੇ ਦੀ ਜਿਹੜੀ ਟੀਮ ਹੈ ਉਹ ਕਰ ਰਹੀ ਹੈ। ਸੋ ਉਹਨਾਂ ਦਾ ਵੀ ਸਵਾਗਤ ਹੈ, ਜੀ ਆਇਆਂ। ਸੋ ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਭ ਤੋਂ ਪਹਿਲਾਂ ਔਰ ਪੁਰਾਣੇ ਸਾਡੇ ਬੀਜੇਪੀ ਦੇ ਸੀਨੀਅਰ ਲੀਡਰ ਨੇ ਔਰ ਜਿਨ੍ਹਾਂ ਨੇ ਧਾਰਮਿਕ, ਸਮਾਜਿਕ ਔਰ ਰਾਜਨੀਤਿਕ ਖੇਤਰ ਦੇ ਵਿੱਚ ਆਪਣਾ ਸਾਰਾ ਆਪਣੇ ਜੀਵਨ ਦੇ ਸਮਾਜ ਸੇਵਾ ਦੇ ਵਿੱਚ ਧਾਰਮਿਕ, ਮਹਾਜਨ ਜੀ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆ ਕੇ ਆਪਣੇ ਵਿਚਾਰ ਰੱਖਣਗੇ। ਸੋ ਨਿਹਾਲ, ਭਾਰਤ ਮਾਤਾ ਕੀ। ਜੰਗੀ ਲਾਲ ਮਹਾਜਨ।
ਸ਼੍ਰੋਮਣੀ ਅਕਾਲੀ ਦਲ ਦੇ ਅਧਿਅਕਸ਼, ਭਾਰਤੀ ਜਨਤਾ ਪਾਰਟੀ ਆਲ ਇੰਡੀਆ ਦੇ ਉਪਾਧਿਅਕਸ਼ ਸ਼੍ਰੀਮਾਨ ਪ੍ਰਭਾਤ ਝਾ ਜੀ, ਪਰਮ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅਧਿਅਕਸ਼ ਸ਼੍ਰੀ ਸ਼ਵੇਤ ਮਲਕ ਜੀ, ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸੰਗਠਨ ਮੰਤਰੀ ਸ਼੍ਰੀ ਦਿਨੇਸ਼ ਜੀ, ਸਵਾਗਤ ਕਰਦਾ ਔਰ ਬਹੁਤ ਹੀ ਸਵਾਗਤ ਕਰਦਾ। ਮੇਰੇ ਸਾਹਮਣੇ ਬੈਠੇ ਮੇਰਾ ਇਲਾਕਾ ਨਿਵਾਸੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ, ਮੈਂ ਤੁਹਾਡਾ ਵੀ ਇੱਥੇ ਆਇਆ ਦੇ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰ, ਜਿੱਥੇ
ਜਿਨ੍ਹਾਂ ਨੇ ਦਰਿਆਵਾਂ ਦੇ ਰੁੱਖ ਮੋੜਤੇ ਨੇ, ਏਡੀ ਖੁਦਾਈ ਹੋਈ ਹੈ, ਇੰਨਾ ਅਤਿਆਚਾਰ ਹੋਇਆ ਹੈ ਕਿ ਅੱਜ ਪਰਿਆਵਰਨ ਜਿਹੜਾ ਇੱਥੋਂ ਦਾ ਖਰਾਬ ਕਰਤਾ ਹੈ। ਔਰ ਮੁਕੇਰੀਆਂ ਦਾ ਇਤਿਹਾਸ ਹੈ ਬੋਲ ਰਿਹਾ ਕਿ ਮੁਕੇਰੀਆਂ ਸਭ ਤੋਂ ਵੱਡੀ ਨਹੀਂ ਹੈ। ਕੈਪਟਨ ਅਮਰਿੰਦਰ ਸਿੰਘ ਆਪਣੇ ਦਫ਼ਤਰ ਨਹੀਂ ਜਾਂਦੇ, ਉਹ ਲੋਕਾਂ 'ਚ ਨਹੀਂ ਜਾਂਦੇ। ਅੱਜ ਉਹਨਾਂ ਦੇ ਮੰਤਰੀ ਜਿਹੜੇ ਨੇ ਉਹ ਪੂਰੀ ਤਰ੍ਹਾਂ ਨਾਲ ਲੋਟੂ ਟੋਲਾ, ਆਮ ਆਦਮੀ ਦਾ ਜੀਣਾ ਮੁਸ਼ਕਲ ਕਰ ਦਿੱਤਾ ਹੈ। ਇਹ ਹਾਲ ਹੈ ਪੰਜਾਬ ਦਾ। ਔਰ ਇੱਕੋ ਹੀ ਨਾਰਾ ਹੈ ਕਿ ਕਾਂਗਰਸ ਭਜਾਓ, ਪੰਜਾਬ ਬਚਾਓ। ਔਰ ਅੱਜ ਅਪਰਾਧੀ, ਰੇਤ ਮਾਫੀਆ, ਸ਼ਰਾਬ ਮਾਫੀਆ, ਇਹਨਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਸਰਕਾਰੀ ਅਫਸਰ ਜੇ ਇਹਨਾਂ ਨੂੰ ਕੋਈ ਰੋਕਣ ਜਾਂਦਾ ਹੈ ਤੇ ਇਹ ਉਹਦੇ ਉੱਤੇ ਸਿੱਧੇ ਹਮਲੇ ਕਰ ਰਹੇ ਨੇ। ਸਰਕਾਰ ਕਿੱਥੇ ਹੈ? ਆਤੰਕਵਾਦੀਆਂ ਫੈਲ ਰਹੀ ਹੈ, ਬੰਬ ਵਿਸਫੋਟ ਹੋ ਰਹੇ ਨੇ, ਡਾਕੇ ਵੱਜ ਰਹੇ ਨੇ, ਚੋਰੀਆਂ ਹੋ ਰਹੀਆਂ ਨੇ। ਇਹ ਪੰਜਾਬ ਦੀ, ਅੱਜ ਪੰਜਾਬ ਵਿੱਚ ਗਵਰਨੈਂਸ ਨਾਂ ਦੀ ਚੀਜ਼ ਹੀ ਕੋਈ ਨਹੀਂ। ਔਰ ਅੱਜ ਇਹ ਜੋ ਉਪ ਚੁਣਾਵ ਆਇਆ ਹੈ, ਇਹ ਐਸੇ ਮੌਕੇ ਤੇ ਆਇਆ ਹੈ।
ਝੂਠ ਬੋਲ ਕੇ, ਗੁੰਮਰਾਹ ਕਰਕੇ, ਧੋਖਾ ਦੇ
ਪਾ ਕੇ ਚਾਹੁੰਦਾ ਹੈ ਪੰਜਾਬ, ਇੱਕ ਨਾਰਾ ਦਿੱਤਾ ਸੀ ਕੈਪਟਨ ਦੀ ਸਰਕਾਰ,
ਵਰਗ ਦੇ ਨਾਲ ਧੋਖਾ। ਕੋਈ ਇੱਕ ਵੀ ਸਮਾਜ ਦਾ ਵਰਗ ਨਹੀਂ ਜਿਹਨੂੰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਧੋਖਾ ਨਹੀਂ ਦਿੱਤਾ। ਯੂਥ ਪੁੱਛ ਰਿਹਾ ਕਿ ਜਿਹੜੇ ਮੇਰੇ ਕੋਲੋਂ ਕਾਫੀ ਵਿਦ ਕੈਪਟਨ ਫਾਰਮ ਜਮ੍ਹਾਂ ਕਰਾਏ ਸੀ, ਉਹਦੀ ਰੱਦੀ ਵੇਚ ਕੇ ਕੌਣ ਖਾ ਗਿਆ? ਕੈਪਟਨ ਜਵਾਬ ਦੇ।
ਅੱਜ ਯੁਵਾ ਪੁੱਛ ਰਹੇ ਨੇ, ਜਿਹੜਾ 2500 ਰੁਪਇਆ ਕੈਪਟਨ ਭੱਤਾ ਦੇਣਾ ਸੀ, ਉਹ ਕਿੱਥੇ ਗਿਆ? ਬੇਰੋਜ਼ਗਾਰੀ ਦਾ ਭੱਤਾ।
ਜੰਗੀ ਲਾਲ ਜੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ, ਭਾਜਪਾ ਅਕਾਲੀ ਏਕਤਾ। ਧੰਨਵਾਦ।
देश का प्रधानमंत्री अपने बड़े बादल साहब के दोनों पैर छूकर सरेआम आशीर्वाद लेते हैं और कहते हैं कि मेरा भी आदर्श प्रकाश सिंह जी बादल है। ये मामूली बात नहीं है। और उस एकता के प्रतीक के रूप में आज सुखबीर जी हमारे बीच में आए हैं। एक निर्णय, एक नहीं अनेक निर्णय नरेंद्र मोदी जी ने ऐसे लिए हैं जो इतिहास के पन्नों में नरेंद्र मोदी पूरी तरह से हर भारत के प्रतिनिधि के रूप में, चाहे जहां जाते हैं वहां भारत के प्रतिनिधि के रूप में जाते हैं, सारे भारत का मान सम्मान आगे बढ़ा रहे हैं। तो मुकेरिया को पीछे क्यों रहना चाहिए? नहीं रहना चाहिए। जंगीलाल जी, आप बीच में मैं एक ही निवेदन करने आया हूं, 21 तारीख को शाम 5 बजे तक जंगीलाल जी के कमल के फूल पर, और ये प्रतीक है अकाली दल, और मैं सुखबीर जी को सुनने आया हूं जैसे आप सुनने आए हैं। सुखबीर जी पंजाब के हालत पर सारा विस्तार से
ਦਾ ਵੀ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਉਸ ਤੋਂ ਬਾਅਦ ਸਾਡੇ ਅੱਜ ਦੇ ਇਸ ਰੈਲੀ ਦੇ ਸੰਨੀ ਦਿਓਲ ਜੀ ਦੇ ਕਾਰਜਕ੍ਰਮ ਦੇ ਵਿੱਚ ਤੁਸੀਂ ਸਾਰਿਆਂ ਨੇ ਪਹੁੰਚ।
ਹੀ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਪ੍ਰਭਾਤ ਝਾ ਜੀ, ਭਾਰਤੀ ਜਨਤਾ ਪਾਰਟੀ ਦੇ ਸੂਬੇ ਦੇ ਪ੍ਰਧਾਨ ਸ਼ਵੇਤ ਮਲਿਕ ਜੀ, ਭਾਰਤੀ ਜਨਤਾ ਪਾਰਟੀ ਦੇ ਸੰਗਠਨ ਦੀ ਦੇ ਨਾਲ ਪੂਰੇ ਜ਼ਿਲ੍ਹੇ ਦੀ ਲੀਡਰਸ਼ਿਪ, ਤੁਹਾਡੇ ਇਲਾਕੇ ਦੇ ਆਉਣ ਵਾਲੇ ਐਮਐਲਏ ਜੰਗੀ ਲਾਲ ਮਹਾਜਨ ਜੀ, ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਕੈਪਟਨ ਦੇ 3 ਸਾਲ ਬਾਰੇ? ਮੈਂ ਉਹਨਾਂ ਨੂੰ ਕਿਹਾ, ਜਦੋਂ ਦਾ ਪੰਜਾਬ ਬਣਿਆ ਹੈ, ਸਭ ਤੋਂ ਨਿਕੰਮਾ ਤੇ ਨਖਿੱਧ ਮੁੱਖ ਮੰਤਰੀ ਜੇ ਕੋਈ ਪੰਜਾਬ ਨੂੰ ਮਿਲਿਆ, ਉਹ ਕੈਪਟਨ ਅਮਰਿੰਦਰ ਸਿੰਘ ਹੈ।
ਜਿਹੜੇ ਨੇ, ਜਿਸ ਮੁੱਖ ਮੰਤਰੀ ਨੇ ਜਾਂ ਜਿਸ ਲੀਡਰ ਨੇ ਐਡਾ ਵੱਡਾ ਝੂਠ ਦਾ ਨੂੰ ਧੋਖਾ ਦੇ ਸਕਦਾ ਹੈ, ਆਪਾਂ ਤਾਂ ਕੁਝ ਵੀ ਨਹੀਂ। ਆਪਣੇ ਪਿੰਡਾਂ ਵਿੱਚ ਇੱਕ ਗੱਲ ਹੈ, ਜੇ ਦੋ ਧੜਿਆਂ ਵਿੱਚ ਕੋਈ ਧੱਕਾ ਕਰੂਗਾ, ਝੂਠੇ ਪਰਚੇ ਦਊਗਾ, ਮੈਂ ਆਪਣੇ ਵਰਕਰਾਂ ਨੂੰ ਕਹਿੰਦਾ ਨਾਂ ਜ਼ਰੂਰ ਨੋਟ ਕਰਕੇ ਰੱਖਣ, ਤਰੀਕ ਨੋਟ ਰੱਖਣ, ਕਿਹੜਾ ਕੇਸ ਆ ਉਹ ਵੀ ਨੋਟ ਰੱਖਣ। ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਜਿਨ੍ਹਾਂ ਨੇ ਧੱਕੇ ਕੀਤੇ ਹੈ, ਜ਼ੁਲਮ ਕੀਤਾ, ਝੂਠੇ ਪਰਚੇ ਕੀਤੇ ਹੈ, ਸਰਕਾਰ ਬਣਦੇ ਇੱਕ ਮਹੀਨੇ ਦੇ ਬਾਅਦ ਸਾਰੇ ਹੀ ਉਹਨਾਂ ਦੇ ਪਰਚੇ ਕਰਕੇ ਅੰਦਰ ਹੋਣਗੇ, ਉਹਨਾਂ ਨੂੰ ਨੌਕਰੀ ਚੋਂ ਕੱਢਿਆ ਜਾਊਗਾ, ਕਿਉਂਕਿ ਝੂਠਾ ਪਰਚਾ ਦੇਣਾ ਪਾਪ ਹੈ, ਗੁਨਾਹ ਹੈ, ਕਾਨੂੰਨ ਦੀ ਉਲੰਘਣਾ ਹੈ। ਜਿਹੜੇ ਵਰਦੀ 'ਚ ਬਹਿ ਕੇ ਕਾਨੂੰਨ ਦੀ ਵਰਦੀ ਪਾ ਕੇ ਕਾਨੂੰਨ ਦੀ ਉਲੰਘਣਾ ਕਰਨਗੇ, ਉਹ ਕਿਤੇ ਵੀ ਬਖਸ਼ੇ ਨਹੀਂ ਜਾ ਸਕਦੇ। ਦੇਖੋ, ਜੰਗੀ ਲਾਲ ਮਹਾਜਨ ਜੀ ਨੂੰ ਆਪਾਂ ਜਿਤਾਉਣਾ, ਜਿਤਾਉਣਾ, ਜਿਤਾਉਣਾ ਤੇ ਰਿਕਾਰਡ ਕਾਇਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।